ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਮਾਵਾਂ ਹਲਦੀ ਦੇ ਡੱਬੇ ਵਿੱਚ ਇਹ ਇੱਕ ਚੀਜ਼ ਰੱਖ ਦਿੰਦੀਆਂ ਹਨ ਤਾਂ ਮੰਨ ਕੇ ਚੱਲੋ ਹਫ਼ਤੇ ਵਿੱਚ ਹੀ ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਕਿਵੇਂ ਪਵਿੱਤਰ ਦਿਨ ਆਉਣ ਵਾਲੇ ਹਨ, ਜਿਵੇਂ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ, ਤੇ ਉਸ ਦਿਨ ਤੱਕ ਜੇਕਰ ਮਾਵਾਂ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਇਹ ਉਪਾਅ ਕਰ ਲੈਂਦੀਆਂ ਹਨ, ਜਿਹੜੇ ਲੋਕਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਰਿਸ਼ਤਾ ਨਹੀਂ ਬਣ ਰਿਹਾ, ਜਾਂ ਜਿਵੇਂ ਕਿ ਇਸ ਉਪਾਅ ਨੂੰ ਕਰਨਗੇ ਤੇ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਆਉਣੇ ਤੈਅ ਹੋ ਜਾਣਗੇ। ਇਸ ਉਪਾਅ ਨੂੰ ਕਰਨਾ ਕਿਸ ਤਰੀਕੇ ਨਾਲ, ਕਿਹੜੀ ਚੀਜ਼ ਦੇ ਨਾਲ ਕਰਨਾ ਹੈ, ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ। ਸਾਧ ਸੰਗਤ ਜੀ, ਜੇਕਰ ਅਸੀਂ ਗੱਲ ਕਰੀਏ ਕਿ ਹੁਣ ਕਿੰਨੇ ਖਾਸ ਦਿਨ ਆਉਣ ਵਾਲੇ ਹਨ ਤੇ ਇਹਨਾਂ ਦਿਨਾਂ ਨੂੰ ਬਹੁਤ ਖਾਸ ਮੰਨਿਆ ਜਾਂਦਾ ਹੈ। ਜਿਵੇਂ ਮੰਨ ਕੇ ਚੱਲੋ ਮੱਸਿਆ, ਪੁੰਨਿਆ ਤੇ ਸੰਗਰਾਂਦ ਦੇ ਦਿਹਾੜੇ ਵੀ ਬਹੁਤ ਉਪਾਅ ਬਹੁਤ ਹੀ ਕਾਰਗਰ ਮੰਨੇ ਜਾਂਦੇ ਹਨ, ਸਹੀ ਮੰਨੇ ਜਾਂਦੇ ਹਨ। ਇਹਨਾਂ ਦਿਨਾਂ ਦੇ ਵਿੱਚ ਜੇਕਰ ਅਸੀਂ ਉਪਾਅ ਕਰਦੇ ਹਾਂ ਤਾਂ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਹਮੇਸ਼ਾ ਹੀ ਸਭ ਦੀ ਕੁੰਡਲੀ ਦੇ ਵਿੱਚ ਭਗਵਾਨ ਰਹਿੰਦੇ ਹਨ, ਗੁਰੂ ਸਾਰਿਆਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਰਹਿੰਦੇ ਹਨ। ਜਿਵੇਂ ਕਿ ਵਿੱਦਿਆ ਤੇ ਧਨ ਸੰਬੰਧੀ ਜੋ ਵੀ ਮੁਸ਼ਕਿਲਾਂ ਪਰੇਸ਼ਾਨੀਆਂ ਹੁੰਦੀਆਂ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਜਾਂ ਫਿਰ ਵਿਆਹ ਦੇ ਵਿੱਚ ਆ ਰਹੀਆਂ ਮੁਸ਼ਕਿਲਾਂ ਜਿਹੜੀਆਂ ਹਨ, ਉਹ ਸਾਰੀਆਂ ਹੀ ਦੂਰ ਕਰਨ ਦੇ ਲਈ ਅਸੀਂ ਉਪਾਅ ਕਰਦੇ ਹੀ ਰਹਿੰਦੇ ਹਾਂ। ਉਹ ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ, ਸਾਰੀਆਂ ਹੀ ਪ੍ਰੋਬਲਮਸ ਜਿਹੜੀਆਂ ਹਨ ਉਹਨਾਂ ਨੂੰ ਘਰ ਵਿੱਚ ਬੈਠ ਕੇ ਹੀ ਇਸ ਉਪਾਅ ਦੇ ਰਾਹੀਂ ਦੂਰ ਕਰ ਸਕਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਬੱਚੇ ਦੇ ਵਿਆਹ ਜੇਕਰ ਨਹੀਂ ਹੋ ਰਿਹਾ, ਵਿਆਹ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਰਿਸ਼ਤਾ ਨਹੀਂ ਆਉਂਦਾ, ਤੁਸੀਂ ਆਪਣੇ ਪਰਿਵਾਰ ਵਿੱਚ ਇੱਕ ਚੰਗਾ ਜਵਾਈ ਜਾਂ ਚੰਗੀ ਨੂੰਹ ਦੀ ਉਡੀਕ ਕਰ ਰਹੇ ਹੋ। ਰਿਸ਼ਤੇ ਆਉਂਦੇ ਹਨ, ਗੱਲ ਚੱਲਦੀ ਹੈ, ਪਰ ਐਂਡ ਦੇ ਵਿੱਚ ਹਾਂ ਦੀ ਜਗ੍ਹਾ ਨਾ ਹੋ ਜਾਂਦੀ ਹੈ। ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਚੰਗੀ ਸਾਬਿਤ ਹੋ ਜਾਵੇਗੀ। ਇਸ ਵੀਡੀਓ ਵਿੱਚ ਅਜਿਹਾ ਚਮਤਕਾਰੀ ਉਪਾਅ ਦੱਸਣ ਵਾਲੇ ਹਾਂ ਜਿਸ ਨੂੰ ਕਰਦਿਆਂ ਹੀ ਤੁਹਾਡੇ ਘਰ ਵਿੱਚ ਵਿਆਹ ਦੇ ਰਿਸ਼ਤਿਆਂ ਲਈ ਲਾਈਨ ਲੱਗ ਜਾਵੇਗੀ। ਜਲਦੀ ਤੋਂ ਜਲਦੀ ਘਰ ਸ਼ਹਿਨਾਈਆਂ ਵੱਜਣਗੀਆਂ। ਤੁਹਾਡੇ ਬੱਚੇ ਦੀ ਉਮਰ ਜੇਕਰ ਪੱਚੀ ਤੋਂ ਲੈ ਕੇ ਤੀਹ ਸਾਲ ਤੱਕ ਹੋ ਚੁੱਕੀ ਹੈ, ਪਰ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਤਾਂ ਇਸ ਦਾ ਮਤਲਬ ਕੁੰਡਲੀ ਵਿੱਚ ਕੋਈ ਨਾ ਕੋਈ ਦੋਸ਼ ਤਾਂ ਜ਼ਰੂਰ ਹੈ।
ਸਾਧ ਸੰਗਤ ਜੀ, ਜੇ ਕੁੰਡਲੀ ਠੀਕ ਹੁੰਦੀ ਤਾਂ ਬਾਕੀ ਬੱਚਿਆਂ ਵਾਂਗ ਤੁਹਾਡੇ ਬੱਚੇ ਦਾ ਵਿਆਹ ਵੀ ਚੌਵੀ ਸਾਲ ਤੱਕ ਹੋ ਜਾਣਾ ਸੀ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਬਹੁਤ ਹੀ ਕਾਰਗਰ ਉਪਾਅ ਲੈ ਕੇ ਆਏ ਹਾਂ। ਤੁਹਾਡੇ ਲਈ ਕੁੰਡਲੀ ਦੋਸ਼ਾਂ ਦੇ ਨਿਵਾਰਨ ਦੇ ਲਈ ਬਹੁਤ ਹੀ ਆਸਾਨ ਹੈ, ਜੋ ਸਿਰਫ ਇੱਕ ਦਿਨ ਕਰਨਾ ਹੈ। ਤੁਹਾਡੇ ਘਰ ਵਿੱਚ ਸ਼ਹਿਨਾਈਆਂ ਵੱਜਣਗੀਆਂ। ਇਹ ਉਪਾਅ ਕਰੇਗਾ ਕੌਣ? ਜੇ ਬੱਚਾ ਖੁਦ ਕਰ ਲਵੇ ਤਾਂ ਬੜਾ ਚੰਗਾ ਹੋਵੇਗਾ, ਤੇ ਜੇਕਰ ਬੱਚਾ ਖੁਦ ਨਹੀਂ ਕਰ ਸਕਦਾ, ਮਾਤਾ ਪਿਤਾ ਜਾਂ ਫਿਰ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਜੇ ਤੁਹਾਡਾ ਬੱਚਾ ਘਰ ਤੋਂ ਬਾਹਰ ਰਹਿੰਦਾ ਹੈ, ਕਿਸੇ ਕੰਮ ਜਾਂ ਪੜ੍ਹਾਈ ਕਾਰਨ ਕਿਤੇ ਦੂਰ ਰਹਿੰਦਾ ਹੈ, ਉਸ ਲਈ ਵੀਡੀਓ ਦੇ ਅੰਤ ਵਿੱਚ ਇੱਕ ਨਵਾਂ ਤਰੀਕਾ ਦੱਸਿਆ ਜਾਵੇਗਾ, ਚਿੰਤਾ ਨਾ ਕਰਨਾ। ਸਾਧ ਸੰਗਤ ਜੀ, ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ। ਇਸ ਉਪਾਅ ਨੂੰ ਕਰਨ ਦੇ ਵਿੱਚ ਕੇਵਲ ਹਲਦੀ ਦਾ ਪ੍ਰਯੋਗ ਕਰਨਾ ਹੈ। ਹਲਦੀ ਬੜੀ ਹੀ ਗੁਣਕਾਰੀ ਹੁੰਦੀ ਹੈ। ਅੱਜ ਦਾ ਉਪਾਅ ਜੋ ਅਸੀਂ ਕਰਨਾ ਹੈ, ਇਸ ਨੂੰ ਕਰਨ ਦੇ ਲਈ ਸਾਡੇ ਦੋਵੇਂ ਗ੍ਰਹਿ ਜਿਹੜੇ ਹਨ ਮਜ਼ਬੂਤ ਹੋਣਗੇ, ਸਾਡੀਆਂ ਸਾਰੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਦਾ ਹੱਲ ਹੋਵੇਗਾ। ਇਸ ਉਪਾਅ ਨੂੰ ਸਾਧ ਸੰਗਤ ਜੀ, ਜੋ ਅਕਸਰ ਅਸੀਂ ਤੁਹਾਨੂੰ ਕਿਚਨ ਦੇ ਵਿੱਚ ਜਿਹੜੀਆਂ ਚੀਜ਼ਾਂ ਮਿਲ ਜਾਂਦੀਆਂ ਹਨ, ਉਹਨਾਂ ਦੇ ਨਾਲ ਹੀ ਉਪਾਅ ਦੱਸਦੇ ਹਾਂ। ਹਲਦੀ ਦੇ ਉਪਾਅ ਦੇ ਨਾਲ ਬੱਚਿਆਂ ਦਾ ਵਿਆਹ ਦਾ ਯੋਗ ਬਣ ਜਾਵੇਗਾ। ਇਸ ਉਪਾਅ ਨੂੰ ਤੁਸੀਂ ਸੰਗਰਾਂਦ ਵਾਲੇ ਦਿਨ, ਵੀਰਵਾਰ ਵਾਲੇ ਦਿਨ ਤੇ ਜਾਂ ਫਿਰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੋਵੇਗਾ। ਜਿਹੜਾ ਦਿਨ ਤੁਹਾਨੂੰ ਸਹੀ ਲੱਗੇ ਉਸੇ ਦਿਨ ਹੀ ਕਰ ਸਕਦੇ ਹੋ। ਜਿਵੇਂ ਬੱਚੇ ਨੇ ਖੁਦ ਕਰਨਾ ਹੈ ਇਸ ਉਪਾਅ ਨੂੰ, ਉਹ ਵੀ ਕਰ ਸਕਦੇ ਹਨ। ਜੇਕਰ ਬੱਚੇ ਇੱਥੇ ਨਹੀਂ ਹਨ ਜਾਂ ਕਿਤੇ ਵੀ ਰਹਿੰਦੇ ਹਨ, ਘਰ ਤੋਂ ਬਾਹਰ ਰਹਿੰਦੇ ਹਨ, ਵਿਦੇਸ਼ ਵਿੱਚ ਰਹਿੰਦੇ ਹਨ, ਉਹਨਾਂ ਦੇ ਮਾਤਾ ਵੀ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹਨ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਵਿਆਹ ਦੇ ਯੋਗ ਬਣਨਗੇ, ਮੁਸ਼ਕਿਲਾਂ ਪਰੇਸ਼ਾਨੀਆਂ ਦੂਰ ਹੋਣਗੀਆਂ। ਇਸ ਉਪਾਅ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਨੂੰ ਕਰਨਾ ਬੜਾ ਆਸਾਨ ਹੈ, ਕਿਉਂਕਿ ਹਲਦੀ ਹਰ ਘਰ ਵਿੱਚ ਮੌਜੂਦ ਹੁੰਦੀ ਹੈ। ਹਲਦੀ ਦੇ ਡੱਬੇ ਵਿੱਚ ਇੱਕ ਚੀਜ਼ ਪਾ ਦੇਣੀ ਹੈ। ਜਿਹੜੀ ਹਲਦੀ ਹੈ ਉਹ ਗੁਰੂ ਦਾ ਪ੍ਰਤੀਕ ਮੰਨੀ ਜਾਂਦੀ ਹੈ। ਗੁਰੂ ਗ੍ਰਹਿ ਦੇ ਲਈ ਹਲਦੀ ਦਾ ਬੜਾ ਗੂੜ੍ਹਾ ਸੰਬੰਧ ਹੈ। ਜੋ ਹਲਦੀ ਸਾਡੇ ਵਿਆਹ ਸ਼ਾਦੀਆਂ ਵਿੱਚ ਫਿਰ ਸ਼ੁਭ ਕੰਮਾਂ ਲਈ ਵੀ ਸਭ ਤੋਂ ਪਹਿਲਾਂ ਹੀ ਵਰਤੀ ਜਾਂਦੀ ਹੈ। ਹਲਦੀ ਦੇ ਡੱਬੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ। ਇਸ ਉਪਾਅ ਨੂੰ ਤੁਸੀਂ ਵੀਰਵਾਰ ਵੀ ਕਰ ਸਕਦੇ ਹੋ। ਜੇਕਰ ਆਉਣ ਵਾਲੇ ਵੀਰਵਾਰ ਤੱਕ ਤੁਸੀਂ ਉਪਾਅ ਨੂੰ ਨਹੀਂ ਕਰਦੇ ਤਾਂ ਦੋ ਤਿੰਨ ਵੀਰਵਾਰ ਇਸ ਉਪਾਅ ਨੂੰ ਜ਼ਰੂਰ ਕਰੋ। ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਜੇਕਰ ਕਾਫੀ ਦੇਰੀ ਹੋ ਰਹੀ ਹੈ, ਦੂਰ ਹੋ ਜਾਵੇਗੀ। ਤੁਸੀਂ ਇੱਕ ਵੀਰਵਾਰ ਵੀ ਇਸ ਉਪਾਅ ਨੂੰ ਕਰਕੇ ਵੇਖ ਸਕਦੇ ਹੋ। ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਬਹੁਤ ਜੇਕਰ ਦੇਰੀ ਹੋ ਚੁੱਕੀ ਹੈ, ਉਮਰ ਨਿਕਲਦੀ ਜਾ ਰਹੀ ਹੈ, ਤਾਂ ਇਸ ਨੂੰ ਦੋ ਤਿੰਨ ਵੀਰਵਾਰ ਵੀ ਕਰ ਸਕਦੇ ਹੋ। ਫਿਰ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲ ਜਾਵੇਗਾ। ਇਸ ਉਪਾਅ ਨੂੰ ਸਵੇਰ ਦੇ ਸਮੇਂ ਨਹਾ ਧੋ ਕੇ ਤੁਸੀਂ ਫਿਰ ਹੀ ਕਰਨਾ ਹੈ। ਕਰਦੇ ਸਮੇਂ ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੀ ਤਸਵੀਰ ਦੇ ਸਾਹਮਣੇ ਦੀਵਾ ਜਗਾ ਲੈਣਾ ਹੈ। ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਘਰ ਵਿੱਚ ਰੱਖੀ ਹੈ ਜਾਂ ਕੋਈ ਵੀ ਤਸਵੀਰ ਹੈ ਜਾਂ ਕਿਸੇ ਮਾਤਾ ਲਕਸ਼ਮੀ ਜੀ ਦੀ ਤਸਵੀਰ ਹੈ, ਤਾਂ ਉਹਨਾਂ ਦੇ ਸਾਹਮਣੇ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਤੁਸੀਂ ਦੀਵਾ ਜਗਾ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਭਗਵਾਨ ਦਾ ਨਾਮ ਲੈਣਾ ਹੈ ਤੇ ਮਨ ਵਿੱਚ ਧਿਆਨ ਧਰਨਾ ਹੈ, ਭਾਵ ਕਿ ਅਰਦਾਸ ਬੇਨਤੀ ਕਰਨੀ ਹੈ। ਉਹਨਾਂ ਨੂੰ ਯਾਦ ਕਰਨਾ ਹੈ ਆਪਣੇ ਮਨ ਵਿੱਚ ਕਿ ਸਾਡੇ ਬੱਚਿਆਂ ਦੇ ਵਿਆਹ ਵਿੱਚ ਇੰਨੇ ਜ਼ਿਆਦਾ ਵਿਘਨ ਪੈ ਰਹੇ ਹਨ। ਤੁਸੀਂ ਉਹ ਪ੍ਰਾਰਥਨਾ ਕਰਨੀ ਹੈ ਆਪਣੇ ਬੱਚਿਆਂ ਦੇ ਵਿਆਹ ਵਿੱਚ ਆ ਰਹੀ ਦੇਰੀ ਦੀ। ਇਸ ਤਰ੍ਹਾਂ ਤੁਸੀਂ ਦੀਵਾ ਜਗਾ ਕੇ ਪ੍ਰਾਰਥਨਾ ਕਰਨ ਤੋਂ ਬਾਅਦ ਜਿਹੜੀ ਦੂਸਰੀ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਉਹ ਹੈ ਜੀ ਸਾਬਤ ਧਨੀਆ। ਸਾਨੂੰ ਚਾਹੀਦਾ ਸੁੱਕਾ ਧਨੀਆ। ਸੁੱਕਾ ਧਨੀਆ ਜਿਹੜਾ ਲੈਣਾ ਹੈ, ਉਹਦੇ ਦਾਣੇ ਤੁਸੀਂ ਬਿਲਕੁਲ ਸਾਫ਼ ਸੁਥਰੇ ਲੈਣੇ ਹਨ। ਇਹ ਦਾਣੇ ਬਿਲਕੁਲ ਗੋਲ ਦਾਣਿਆਂ ਵਾਲੇ ਹੋਣੇ ਚਾਹੀਦੇ ਹਨ, ਟੁੱਟੇ ਫੁੱਟੇ ਨਹੀਂ ਚਾਹੀਦੇ। ਇਸ ਨਾਲ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਲਈ ਜਿਹੜੀ ਕਾਮਨਾ ਹੈ ਉਹ ਕਰਨੀ ਸ਼ੁਰੂ ਕਰ ਦੇਣੀ ਹੈ। ਸ਼ੁੱਕਰ ਗ੍ਰਹਿ ਦੇ ਤੁਸੀਂ ਉਸ ਨੂੰ ਮਜ਼ਬੂਤ ਕਰਨ ਲਈ ਉਪਾਅ ਕਰਨਾ ਹੈ। ਇਸ ਤੋਂ ਬਾਅਦ ਆਪਾਂ ਲੈਣੀ ਹੈ ਮਿਸ਼ਰੀ। ਜੇਕਰ ਅਸੀਂ ਮਿਸ਼ਰੀ ਦੀ ਗੱਲ ਕਰੀਏ ਤਾਂ ਦੋ ਪ੍ਰਕਾਰ ਦੀ ਹੁੰਦੀ ਹੈ। ਪਹਿਲਾਂ ਤਾਂ ਹੁੰਦੀ ਹੈ ਦਾਣਿਆਂ ਦੇ ਰੂਪ ਵਿੱਚ, ਜੋ ਕਿ ਕਟਿੰਗ ਕੀਤੀ ਹੁੰਦੀ ਹੈ। ਜੇਕਰ ਤੁਹਾਡੇ ਕੋਲ ਮਿਸ਼ਰੀ ਹੈ ਤਾਂ ਤੁਸੀਂ ਇੱਕੀ ਦਾਣੇ ਲੈਣੇ ਹਨ। ਇਸ ਤਰੀਕੇ ਨਾਲ ਜੇਕਰ ਗੋਲ ਧਾਗੇ ਵਾਲੀ ਤੁਹਾਡੇ ਕੋਲ ਮਿਸ਼ਰੀ ਹੈ ਤਾਂ ਟੁਕੜਿਆਂ ਦੇ ਰੂਪ ਵਿੱਚ ਜਿਹੜੀ ਹੁੰਦੀ ਹੈ, ਉਸ ਮਿਸ਼ਰੀ ਨੂੰ ਤੁਸੀਂ ਸਿਰਫ ਇੱਕ ਟੁਕੜਾ ਹੀ ਲੈਣਾ ਹੈ, ਜ਼ਿਆਦਾ ਨਹੀਂ ਲੈਣੀ, ਕਿਉਂਕਿ ਉਹ ਟੁਕੜਾ ਹੀ ਬਹੁਤ ਜ਼ਿਆਦਾ ਵੱਡਾ ਹੁੰਦਾ ਹੈ। ਇਸ ਕਰਕੇ ਤੁਸੀਂ ਇੱਕ ਟੁਕੜਾ ਲੈਣਾ ਹੈ, ਇਸ ਤਰ੍ਹਾਂ ਲੈਣਾ ਹੈ। ਤੇ ਜੋ ਸਮੱਗਰੀ ਤੁਸੀਂ ਲਈ ਹੈ, ਇਸ ਨੂੰ ਤੁਸੀਂ ਪੀਲੇ ਰੰਗ ਦਾ ਇੱਕ ਛੋਟਾ ਜਿਹਾ ਕਾਗਜ਼ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਪੀਲੇ ਰੰਗ ਦਾ ਛੋਟਾ ਕੱਪੜਾ ਹੋਵੇ, ਉਹ ਵੀ ਲੈ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਤੁਹਾਡੇ ਕੋਲ ਕੱਪੜਾ ਪੀਲਾ ਹੀ ਹੋਵੇ, ਉਹ ਵਧੀਆ ਹੋਵੇਗਾ। ਨਹੀਂ ਤਾਂ ਜੋ ਕਾਗਜ਼ ਲਿਆ ਹੈ ਉਸ ਉੱਪਰ ਤੁਸੀਂ ਇਹ ਸਾਰੀ ਸਮੱਗਰੀ ਪੀਲੇ ਰੰਗ ਦੇ ਕਾਗਜ਼ ਦੇ ਉੱਪਰ ਇੱਕ ਪੁੜੀ ਬਣਾ ਲੈਣੀ ਹੈ। ਜੇਕਰ ਤੁਸੀਂ ਕੱਪੜੇ ਦੇ ਉੱਪਰ ਰੱਖੀ ਹੈ ਤਾਂ ਇਸ ਦੀ ਇੱਕ ਗੰਢ ਤਿਆਰ ਕਰ ਲੈਣੀ ਹੈ। ਇਸ ਤੋਂ ਬਾਅਦ ਤੁਸੀਂ ਓਮ ਲਕਸ਼ਮੀ ਵਾਸਤੂ ਓਮ ਲਕਸ਼ਮੀ ਵਾਸੁਦੇਵਾਏ ਨਮः ਮੰਤਰ ਦਾ ਜਾਪ ਕਰਨਾ ਹੈ। ਇਸ ਤਰੀਕੇ ਨਾਲ ਮੰਤਰ ਨੂੰ ਤੁਸੀਂ ਇੱਕ ਵਾਰ ਹੀ ਬੋਲਣਾ ਹੈ। ਇਹ ਇੱਕ ਵਾਰ ਹੀ ਬੋਲਣ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਜੇਕਰ ਦੇਰੀ ਆ ਰਹੀ ਹੈ ਤਾਂ ਉਸ ਦੀ ਕਾਮਨਾ ਕਰਨੀ ਹੈ। ਜੇਕਰ ਤੁਸੀਂ ਸਿੱਖ ਧਰਮ ਨਾਲ ਸੰਬੰਧ ਰੱਖਦੇ ਹੋ ਤਾਂ ਫਿਰ ਤੁਸੀਂ ਕੀ ਕਰਨਾ ਹੈ? ਜੇਕਰ ਤੁਸੀਂ ਹੋਰ ਕਿਸੇ ਧਰਮ ਨਾਲ ਸੰਬੰਧ ਰੱਖਦੇ ਹੋ ਤਾਂ ਆਪਣੇ ਪਰਮਾਤਮਾ ਨੂੰ ਯਾਦ ਕਰੋ। ਜੇਕਰ ਤੁਸੀਂ ਇਹਨਾਂ ਮੰਤਰਾਂ ਦਾ ਜਾਪ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਦਾ ਜਾਪ ਕਰ ਲਓ। ਇੱਕੀ ਵਾਰ ਮੂਲ ਮੰਤਰ ਦਾ ਜਾਪ ਮਨ ਵਿੱਚ ਧਿਆਨ ਧਰ ਕੇ ਕਰੋ। ਭਗਵਾਨ ਦੇ ਅੱਗੇ ਅਰਦਾਸ ਬੇਨਤੀ ਕਰੋ, ਆਪਣੀ ਮਨੋਕਾਮਨਾ ਬੋਲਦੇ ਜਾਓ। ਤੁਹਾਡੀਆਂ ਸਮੱਸਿਆਵਾਂ ਬੱਚੇ ਦੇ ਵਿਆਹ ਵਿੱਚ ਜਿਹੜੀਆਂ ਆ ਰਹੀਆਂ ਹਨ, ਪਰਮਾਤਮਾ ਦੇ ਅੱਗੇ ਰੱਖਣੀਆਂ ਹਨ। ਗਿਆਰਾਂ ਵਾਰ ਜਾਂ ਇੱਕੀ ਵਾਰ ਤੁਸੀਂ ਇਹ ਸਮੱਸਿਆਵਾਂ ਨੂੰ ਬੋਲਣਾ ਹੈ ਤਾਂ ਇਸ ਤਰੀਕੇ ਨਾਲ ਤੁਹਾਡੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ, ਮੁਸ਼ਕਿਲਾਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ।
ਅਗਲੇ ਕੁਝ ਹੀ ਦਿਨਾਂ ਵਿੱਚ ਵਿਆਹ ਦਾ ਯੋਗ ਬਣਦਾ ਹੋਇਆ ਨਜ਼ਰ ਆਵੇਗਾ। ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ। ਕਹਿਣ ਤੋਂ ਭਾਵ ਜਿੰਨੀਆਂ ਵੀ ਚੀਜ਼ਾਂ ਬੋਲਣੀਆਂ ਹਨ, ਬਿਲਕੁਲ ਪੋਜ਼ੀਟਿਵ ਬੋਲਣੀਆਂ ਹਨ। ਇਹ ਬੋਲਣ ਤੋਂ ਬਾਅਦ ਤੁਸੀਂ ਸਾਰੀ ਸਮੱਗਰੀ, ਧਨੀਆ, ਮਿਸ਼ਰੀ, ਜੋ ਵੀ ਤੁਸੀਂ ਪੋਟਲੀ ਬਣਾਈ ਹੈ, ਤੁਸੀਂ ਭਗਵਾਨ ਜੀ ਦੀ ਫੋਟੋ ਜਾਂ ਤਸਵੀਰ ਦੇ ਸਾਹਮਣੇ ਜਿਹੜੀ ਘਰ ਵਿੱਚ ਲੱਗੀ ਸੀ, ਉਹਦੇ ਸਾਹਮਣੇ ਰੱਖ ਦੇਣਾ ਹੈ। ਰੱਖਣ ਤੋਂ ਬਾਅਦ ਹੱਥ ਜੋੜ ਕੇ ਨਮਸਕਾਰ ਕਰਨਾ ਹੈ। ਇਸ ਤਰੀਕੇ ਨਾਲ ਇਹ ਸਭ ਕੁਝ ਕਹਿਣ ਤੋਂ ਬਾਅਦ ਤੁਸੀਂ ਖੜ੍ਹੇ ਹੋ ਜਾਣਾ ਹੈ। ਜਿਵੇਂ ਸ਼ਾਮ ਦਾ ਸਮਾਂ ਹੈ, ਸ਼ਾਮ ਦੇ ਸਮੇਂ ਤੁਸੀਂ ਇੱਕ ਵਾਰ ਫਿਰ ਦੀਵਾ ਜਗਾਉਣਾ ਹੈ, ਭਗਵਾਨ ਦੇ ਸਾਹਮਣੇ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ, ਆਪਣੇ ਬੱਚੇ ਦੇ ਵਿਆਹ ਦੀ ਕਾਮਨਾ ਲੈ ਕੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਮੰਤਰ ਬੋਲ ਸਕਦੇ ਹੋ। ਵਿਆਹ ਦੀ ਜੋ ਵੀ ਪਰੇਸ਼ਾਨੀ ਹੈ, ਜਲਦ ਤੁਹਾਡੀ ਦੂਰ ਹੋ ਜਾਵੇਗੀ। ਇਹ ਬੜਾ ਹੀ ਚਮਤਕਾਰੀ ਉਪਾਅ ਹੈ। ਇਸ ਨੂੰ ਕਰਦੇ ਸਮੇਂ ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਪੋਟਲੀ ਨੂੰ ਉਠਾ ਲੈਣਾ ਹੈ। ਉਠਾਉਣ ਤੋਂ ਬਾਅਦ ਜਿਹੜੀ ਤੁਹਾਡੀ ਰਸੋਈ ਹੈ, ਘਰ ਦੇ ਵਿੱਚ ਹਲਦੀ ਵਾਲਾ ਡੱਬਾ ਹੋਵੇਗਾ, ਹਲਦੀ ਵਾਲੇ ਡੱਬੇ ਵਿੱਚ ਲਿਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ ਹੈ। ਇਸ ਤਰੀਕੇ ਨਾਲ ਜੇਕਰ ਤੁਸੀਂ ਕੱਪੜੇ ਦੀ ਗੰਢ ਬਣਾਈ ਹੈ ਤਾਂ ਇਹ ਡੱਬੇ ਵਿੱਚ ਬਹੁਤ ਆਸਾਨੀ ਨਾਲ ਰੱਖੀ ਜਾਵੇਗੀ। ਜੇਕਰ ਤੁਸੀਂ ਕਾਗਜ਼ ਦੀ ਪੋਟਲੀ ਤਿਆਰ ਕੀਤੀ ਸੀ, ਉਸ ਨੂੰ ਵੀ ਆਸਾਨੀ ਨਾਲ ਡੱਬੇ ਵਿੱਚ ਰੱਖ ਸਕਦੇ ਹੋ। ਇਸ ਪੋਟਲੀ ਜਾਂ ਪੁੜੀ ਨੂੰ ਤੁਸੀਂ ਫਿਰ ਕੱਢ ਲੈਣਾ ਹੈ ਜਦੋਂ ਵਿਆਹ ਦਾ ਯੋਗ ਬਣ ਜਾਵੇਗਾ ਤੁਹਾਡੇ ਬੱਚੇ ਦਾ। ਇਸ ਉਪਾਅ ਨੂੰ ਜੋ ਤੁਸੀਂ ਕੀਤਾ ਸੀ, ਇਸ ਪੋਟਲੀ ਨੂੰ ਤੁਸੀਂ ਕੱਢ ਲੈਣਾ ਹੈ ਤੇ ਇਸ ਦੇ ਨਾਲ ਤੁਹਾਨੂੰ ਚਾਹੀਦਾ ਹਲਦੀ ਦਾ ਪੈਕਟ, ਪੰਜਾਹ ਗ੍ਰਾਮ ਦਾ ਹੀ ਭਾਵੇਂ ਹੋਵੇ ਜਾਂ ਸੌ ਗ੍ਰਾਮ ਦਾ, ਵੱਡਾ ਹੋਵੇ। ਕਹਿਣ ਤੋਂ ਬਾਅਦ ਆਪਣੀ ਸ਼ਰਧਾ ਭਾਵਨਾ, ਜਿੰਨਾ ਵੀ ਵਿਸ਼ਵਾਸ ਹੈ ਤੁਹਾਡਾ, ਇਹਨਾਂ ਦੋਵਾਂ ਚੀਜ਼ਾਂ ਨੂੰ ਲੈ ਕੇ ਮੰਦਿਰ ਵਿੱਚ ਚਲੇ ਜਾਣਾ ਹੈ, ਉੱਥੇ ਦਾਨ ਕਰ ਆਉਣਾ ਹੈ। ਮੰਦਿਰ ਭਾਵੇਂ ਮਾਤਾ ਲਕਸ਼ਮੀ ਦਾ ਹੀ ਕਿਉਂ ਨਾ ਹੋਵੇ, ਇਸ ਗੱਲ ਦਾ ਧਿਆਨ ਰੱਖਣਾ ਹੈ, ਇਹਨਾਂ ਚੀਜ਼ਾਂ ਨੂੰ ਦਾਨ ਕਰ ਦੇਣਾ ਹੈ। ਕੁਝ ਥੋੜ੍ਹੇ ਬਹੁਤ ਪੈਸੇ, ਪੰਜ ਦਸ ਰੁਪਏ, ਵੀਹ ਰੁਪਏ ਵੀ ਤੁਸੀਂ ਨਾਲ ਰੱਖ ਕੇ ਆ ਸਕਦੇ ਹੋ। ਇਹ ਛੋਟਾ ਜਿਹਾ ਉਪਾਅ ਜਿਹੜਾ ਤੁਸੀਂ ਕੀਤਾ ਹੈ ਹਲਦੀ ਦੇ ਡੱਬੇ ਵਿੱਚ, ਇਸ ਨੂੰ ਕਰਨ ਤੋਂ ਬਾਅਦ ਤੁਹਾਡੇ ਬੱਚਿਆਂ ਦੇ ਵਿਆਹ ਦੇ ਸੰਜੋਗ ਬਣਨੇ ਸ਼ੁਰੂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।